ਅੱਜ Sidhu ਮੂਸੇਵਾਲਾ ਦੀ ਮੂਸੇ ਪਿੰਡ ਵਿਖੇ ਤੀਸਰੀ ਵਰਸੀ ਅਤੇ ਜਿਸ ਦੌਰਾਨ ਬਹੁਤ ਸਾਰੇ ਸਿੰਗਰ ਅਤੇ ਸਿੱਧੂ ਦੇ ਚਾਹੁਣ ਵਾਲੇ ਮੂਸੇ ਪਿੰਡ ਵਿਖੇ ਪਹੁੰਚੇ ਹੋਏ ਨੇ, ਪਰ ਨਾ ਹੀ Afsana Khan ਨੇ ਆਪਣੇ ਸੋਸ਼ਲ ਮੀਡੀਆ ਤੇ ਸਿੱਧੂ ਦੀ ਵਰਸੀ ਮੌਕੇ ਕੋਈ ਤਸਵੀਰ ਸ਼ੇਅਰ ਕੀਤੀ ਤੇ ਨਾ ਹੀ ਉਸ ਦੇ ਜਸਟਿਸ ਨੂੰ ਲੈ ਕੇ Afsana Khan ਦੇ ਵੱਲੋਂ ਕੋਈ ਵੱਡਾ ਉਪਰਾਲਾ ਕੀਤਾ ਗਿਆ ਹੈ। ਸੋ ਆਪਾਂ ਸਾਰੇ ਹੀ ਜਾਣਦੇ ਹਾਂ, Afsana Khan Sidhu Moosewala ਨੂੰ ਆਪਣਾ ਭਰਾ ਮੰਨਦੀ ਸੀ ਤੇ ਹਰ ਸਾਲ ਉਸ ਦੇ ਰੱਖੜੀ ਵੀ ਬੰਨ੍ਹਿਆ ਕਰਦੀ ਸੀ ਤੇ ਕਿਤੇ ਨਾ ਕਿਤੇ ਸਿੱਧੂ ਦੇ ਮਾਪੇ ਵੀ Afsana Khan ਤੋਂ ਜ਼ਰੂਰ ਨਾਰਾਜ਼ ਨੇ ਤੇ ਜਿਸ ਨੂੰ ਲੈ ਕੇ ਮਾਂ ਚਰਨ Kaur ਦੇ ਵੱਲੋਂ ਵੀ Afsana Khan ਨੂੰ ਝਾੜ ਪਾ ਦਿੱਤੀ ਗਈ ਹੈ। ਜਦੋਂ ਸਿੱਧੂ ਜਿਉਂਦਾ ਸੀ ਤਾਂ Afsana Khan ਸਾਲ ਦੇ ਵਿੱਚ 5-7 ਗੇੜੇ ਮਾਰਦੀ ਹੁੰਦੀ ਸੀ ਤੇ ਰੱਖੜੀ ਵਾਲੇ ਦਿਨ ਵੀ ਸਿੱਧੂ ਲਈ ਸਪੈਸ਼ਲ ਰੱਖੜੀ ਲੈ ਕੇ ਆਉਂਦੀ ਸੀ। ਸਿੱਧੂ ਦੇ ਜਾਣ ਬਾਅਦ Afsana Khan 3 ਸਾਲਾਂ ਦੇ ਵਿੱਚ ਸਿਰਫ ਇੱਕ ਵਾਰ ਮੂਸੇਵਾਲੇ ਦੀ ਹਵੇਲੀ ਪਰਤੀ ਅਤੇ ਹੁਣ ਮਾਂ ਚਰਨ Kaur ਦੇ ਵੱਲੋਂ ਵੀ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਇੱਕ ਪੋਸਟ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਲਿਖਿਆ ਗਿਆ ਹੈ, ਸਾਡੇ ਨਾਲ ਦੁੱਖ ਦੀ ਘੜੀ ਦੇ ਵਿੱਚ ਸਿਰਫ ਸਿੱਧੂ ਦੇ ਚਾਹੁਣ ਵਾਲੇ ਹੀ ਖੜ੍ਹੇ ਸੀ ਤੇ ਨਾ ਹੀ ਕਿਸੇ ਇੰਡਸਟਰੀ ਦੇ ਸਿੰਗਰ ਨੇ ਤੇ ਨਾ ਹੀ ਸਾਡਾ ਪੋਲੀਟੀਕਲ ਲੀਡਰ ਨੇ ਸਾਥ ਦਿੱਤਾ ਤੇ ਮੈਂ ਉਹਨਾਂ ਚਿਹਰਿਆਂ ਨੂੰ ਚੰਗੀ ਤਰ੍ਹਾਂ ਪਛਾਣਦੀ ਹਾਂ ਜੋ ਦੁੱਖ ਦੀ ਘੜੀ ਦੇ ਵਿੱਚ ਸਾਡੇ ਤੋਂ ਹੱਥ ਛੁਡਾ ਗਏ। ਸੋ ਜੇਕਰ ਤੁਸੀਂ ਵੀ ਮੂਸੇਵਾਲਾ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।